ਗੱਲ ਇਹ ਦੱਸੋ ਬਾਈ ਜੀ ਕਿ ਤੁਸੀਂ ਆਪਣੇ ਖੇਤ ਦੀ ਪਰਾਲੀ ਦਾ ਕੀ ਕਰਦੇ ਹੋ?
ਪਰਾਲੀ ਬਾਈ ਕੁਦਰਤ ਨੂੰ ਪਿਆਰ ਪੂਰਾ ਕਰੀਦਾ ਬਾਈ।
ਵਾਹ ਜੀ ਵਾਹ, ਬਹੁਤ ਖੁਸ਼ੀ ਦੀ ਗੱਲ ਆ।
ਹਾਂ, ਐ ਬਸ ਆ ਗੱਠਾਂ ਬੰਨ ਕੇ ਤੇ ਐ ਚਕਾ ਦਈਦੀ ਆਪਾਂ ਸਿੱਧੀ।
ਕਿਵੇਂ ਪਿਆਰ ਕਰਦੇ ਹੋ ਕੁਦਰਤ ਨੂੰ? ਕਹਿਣ ਦਾ ਮਤਲਬ ਆ ਕਿ ਤੁਸੀਂ ਘਰੇ ਦੁੱਧ ਰਿੜਕਦੇ ਹੋ, ਮੱਖਣੀ ਕਿਸੇ ਹੋਰ ਨੂੰ ਦੇ ਦਿੰਦੇ ਆ ਤੇ ਲੱਸੀ ਰੱਖ ਲੈਂਦੇ ਆ।
ਬਾਈ ਸਾਨੂੰ ਨਾ ਕੋਈ ਪੂਰੀ ਖੁੱਲ ਕੇ ਗੱਲ ਸਮਝਾਓ ਜੀ।
ਖੁੱਲ ਕੇ ਸਮਝਾ ਦਿੰਦੇ ਆ ਜੀ ਗੱਲ। ਜਿਹੜੀ ਤੁਸੀਂ ਗੱਠਾਂ ਵਾਲਿਆਂ ਨੂੰ ਪਰਾਲੀ ਚਕਾ ਰਹੇ ਹੋ, ਇਹ ਸਮਝ ਲਓ ਕਿ ਤੁਸੀਂ ਆਪਣੇ ਖੇਤ ਦਾ ਸਿਉਣਾ ਦੇ ਰਹੇ ਹੋ।
ਖੇਤ ਦਾ ਸਿਉਣਾ?
ਹਾਂ।
ਫਿਰ ਪਰਾਲੀ ਬਾਈ ਸਿਉਣਾ ਹੋ ਗਈ ਯਾਰ।
ਬਿਲਕੁਲ, ਕਿਉਂਕਿ ਅਸੀਂ ਆਪਣੀ ਫਸਲ ਨੂੰ ਜਿੰਨੀਆਂ ਵੀ ਪੌਸ਼ਟਿਕ ਖਾਦਾਂ ਪਾਉਂਦੇ ਆ, ਜਿੰਨੇ ਵੀ ਉਹਦੇ ਉੱਤੇ ਪੌਸ਼ਟਿਕ ਛਿੜਕਾਅ ਕਰਦੇ ਆ, ਫਸਲ ਦੀ ਕਟਾਈ ਤੋਂ ਬਾਅਦ 40% ਹਿੱਸਾ ਜਿਹੜਾ ਉਹ ਸਾਡੀ ਪਰਾਲੀ ਦੇ ਵਿੱਚ ਰਹਿ ਜਾਂਦਾ। ਤੇ 1 ਏਕੜ ਪਰਾਲੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੱਤਾਂ ਦੀ, ਨਾਈਟ੍ਰੋਜਨ, ਸਲਫਰ, ਪੋਟਾਸ਼, ਫਾਸਫੋਰਸ ਤੇ ਜੈਵਿਕ ਕਾਰਬਨ, ਇਹ ਤੱਤ ਸਾਡੀ ਪਰਾਲੀ ਦੇ ਵਿੱਚ ਪਾਏ ਜਾਂਦੇ ਆ। ਤੇ ਜੇ ਉਸ ਪਰਾਲੀ ਨੂੰ ਅਸੀਂ ਮਿੱਟੀ ਦੇ ਵਿੱਚ ਮਿਲਾ ਕੇ ਖੇਤੀ ਕਰੀਏ ਤਾਂ ਉਹ ਸਾਰੇ ਤੱਤ ਪਰਾਲੀ ਰਾਹੀਂ ਚਲੇ ਜਾਂਦੇ ਆ ਸਾਡੀ ਜ਼ਮੀਨ 'ਚ ਤੇ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵਧਾਉਂਦੇ ਆ।
ਜ਼ਮੀਨ 'ਚ ਵਧਾਉਂਦੇ ਆ।
ਤੇ ਜੇ ਇਹੀ ਤੱਤ ਅਸੀਂ ਬਾਜ਼ਾਰ 'ਚੋਂ ਮੁੱਲ ਲਿਆ ਕੇ ਪਾਉਣੇ ਹੋਣ ਤਾਂ ਪ੍ਰਤੀ ਏਕੜ 3 ਤੋਂ 4000 ਰੁਪਇਆ ਸਾਡਾ ਲੱਗ ਜਾਂਦਾ।
ਲੱਗਦਾ ਬਈ।
ਤੇ ਪਰਾਲੀ ਮਿੱਟੀ 'ਚ ਮਿਲਾਉਣ ਨਾਲ ਉਹ 3 ਤੋਂ 4000 ਰੁਪਇਆ ਸਾਡਾ ਬਚ ਗਿਆ।
ਬਚ ਗਿਆ, ਬਿਲਕੁਲ।
ਤੇ ਸਭ ਤੋਂ ਜ਼ਰੂਰੀ ਗੱਲ, ਜੈਵਿਕ ਕਾਰਬਨ, ਜਿਹੜੀ ਸਾਡੀ ਮਿੱਟੀ ਦੀ, ਸਾਡੀ ਜ਼ਮੀਨ ਦੀ ਜਾਨ ਕਹਾਉਂਦੀ ਆ, ਜਿਹੜੀ ਕਿਸੇ ਵੀ ਬਾਜ਼ਾਰ 'ਚੋਂ ਕਿਸੇ ਵੀ ਕੀਮਤ ਤੇ ਸਾਨੂੰ ਮੁੱਲ ਨਹੀਂ ਮਿਲਦੀ, ਜਿਹੜੀ ਕਿ ਸਾਨੂੰ ਸਿਰਫ ਸਾਡੀ ਪਰਾਲੀ 'ਚੋਂ ਮਿਲਦੀ ਆ। ਇਹਨੂੰ ਕਿਸੇ ਵੀ ਤਰੀਕੇ ਸਾਡੀਆਂ ਤਕਨੀਕੀ ਮਸ਼ੀਨਰੀਆਂ, surface seeder, super seeder, happy seeder ਰਾਹੀਂ ਅਸੀਂ ਮਿੱਟੀ ਦੇ ਵਿੱਚ ਮਿਲਾ ਕੇ ਖੇਤੀ ਕਰ ਸਕਦੇ ਹਾਂ।
ਕਰ ਸਕਦੇ ਆ।